ਗੁਰਜੀਤਾ ਘਾਲਾ ਸਾਹਿਬ ਵਾਹਿਗੁਰਜੀ ਕੀ ਫਤਿਹ ਜੀ ਗੁਰੂ ਪਿਆਰਿਓ ਚੜ੍ਹਦੀ ਕਲਾ ਸਿੰਘੋ ਬਾਬਾ ਜੀ ਮਾਫੀ ਚਾਹਨਾ ਮੈਂ ਲੇਟ ਹੋ ਗਿਆ ਜੀ ਕਿੱਥੋਂ ਕਿੱਥੋਂ ਆਈਏ ਸਿੰਘ ਤਾਂ ਇਹ ਮਿਸ਼ਨ ਥੋੜਾ ਟਿੰਡ ਹਾਂ ਜੀ ਪਟਾਲੇ ਦੇ ਲਾਗੇ ਮਿਸ਼ਨ ਪਟਾਲੇ ਲਾਗੇ ਆਈ ਅੱਛਾ ਬਈ ਹਜੇ ਸਾਹੀ ਹਜੇ ਬਾਬਾ ਜੀ ਪਟਾਲੇ ਦੇ ਅੰਦਰ ਕਿਉਂ ਕਹਿਣਾ ਅੱਛਾ ਅੱਛਾ ਜੀ ਚੜ੍ਹਦੀ ਕਲਾ ਮਾਤਾ ਜੀ ਮੈਨੂੰ ਨਾ ਮਾਫੀ ਦਿਓ ਮੈਂ ਥੋੜਾ ਲੇਟ ਹੋ ਗਿਆ ਮੈਂ ਨਾ ਕਿਤੇ ਥੋੜਾ ਜਿਹਾ ਕੰਮ ਗਿਆ ਸੀ ਮਾਤਾ ਜੀ ਮੈਂ ਤਾ ਕਰਕੇ ਲੇਟ ਹੋ ਗਿਆ ਪਰ ਬਾਬਾ ਜੀ ਰੋਟੀ ਪਾਣੀ ਖਾਦਾ ਛੱਕ ਲਿਆ 42 ਤੋਂ ਆਇਓ ਹੈ ਤੇ ਕੰਮ ਕੀ ਕਰਦੇ ਆ ਮੈਂ ਕੰਮ ਕਰਦਾ ਹਾਂ ਪਿੰਡ ਰਾਜਾਮਗਰ ਹਾਂਜੀ ਰਾਜਾਮਗਰ ਉਹ ਵੀ ਹੁੰਦਾ ਜੀ ਆ ਮੇਕਰੀਆਂ ਮਗਰ ਰਾਜ ਦੂਰੀ ਕਰਦੇ ਹੈ ਹੱਥ ਖਲੋਨ ਲਾ ਪਿਆ ਹੈ ਮੇਰਾ ਜਿਹੜੀ ਮਤਲਬ ਦਿਹਾੜੀ ਸੀ ਉਹ ਨਹੀਂ ਲਾੜੀ ਹੁੰਦੀ ਨਹੀਂ ਹੁਣ ਉਮਰ ਕਿੰਨੀ ਹੋ ਗਈ ਹੈ ਬਾਬਾ ਜੀ 70 ਸਾਲ ਦੀ ਉਮਰ ਹੋ ਗਈ ਆ ਅੱਛਾ ਜੀ ਤੇ ਹੁਣ ਕੰਮ ਨਹੀਂ ਹੁੰਦਾ ਰਾਜਾਈ ਆ ਅੱਛਾ ਤੇ ਪਿਛਲੀ ਯਾਰ ਆ ਮੈਂ ਬੱਚੇ ਬੱਚੇ ਤਰ੍ਹਾਂ ਕਾਕੇ ਦੇ ਦੋ ਅੱਛਾ ਜੀ ਇੱਕ ਕਾਕਾ ਜਿਹੜਾ ਉਹ ਵਿਚਾਰਾ ਸਦਾ ਆਰ ਹੈ ਆ ਦਿਮਾਗੋ ਸਿੱਧਾ ਵਾ ਹਾਂਜੀ ਉਹ ਨਹੀਂ ਪੁੱਛੇ ਕਾਕਾ ਅੱਛਾ ਜੀ ਇੱਕ ਜਿਹੜਾ ਵਾ ਉਹਦੇ ਬੱਚੇ ਤੇ ਕੁੜੀਆਂ ਨੇ ਚਾਰ ਹਾਂ ਇਹ ਪਿਛਲੀ ਪਿਛੇ ਹੁਣ ਹੋਇਆ ਮੁੰਡਾ ਇੱਕ ਉਹ ਅੱਛਾ ਉਹ ਵੱਖਰਾ ਵਾ ਨਹੀਂ ਪੁੱਛਦਾ ਧੰਨ ਗੁਰੂ ਰਾਮਦਾਸ ਤੇ ਉਹ ਜਿਹੜਾ ਮੁੰਡਾ ਹੈ ਨਾ ਟੈਨਸ਼ਨ ਦੇ ਦਿੰਦੇ ਸੀ ਟੈਨਸ਼ਨ ਦੇ ਦਿੰਦੇ ਸੀ ਹਾਂਜੀ ਧੰਨ ਗੁਰੂ ਰਾਮਦਾਸ ਕਿਉਂ ਰਾਗਾ ਵੀ ਸਾ ਨੂੰ ਕੋਲ ਵਗੈਰੀ ਮਿਲ ਜੇ ਤਾਂ ਹੀ ਮੂਲ ਹੈ ਇਹ ਤਾਂ ਡੇੜੀ ਲਾ ਕੇ ਤੇ ਚੱਲ ਕਰਨਾ ਕਰੇ ਡੇੜੀ ਲਾ ਕੇ ਚਾਲ ਕਰ ਲੈ ਤੁਹਾਨੂੰ ਕਿਨੇ ਇੱਕ ਨੰਬਰ ਦਿੱਤਾ ਉਹ ਭਾਰੀ ਹੋਣਾ ਦਾ ਉਹ ਮੁੰਨਾ ਭਾਈ ਦਾ ਫੋਨ ਆਇਆ ਸੀ ਮੇਰ ਬੈਰ ਭਾਈ ਦਾ ਉਹ ਕਹਿੰਦੇ ਜਾ ਕੇ ਵੇਖ ਕੇ ਆਓ ਕਿ ਬਜ਼ੁਰਗ ਆਏ ਆ ਤੁਹਾਨੂੰ ਕਿਹਨਾਂ ਨੇ ਗੱਲ ਕਰਾਈ ਸੀ ਉਹਨਾਂ ਨਾਲ ਆਹ ਡੇ ਉਹ ਨੂੰ ਹੀ ਆ ਸ੍ਰੀ ਕੇ ਜੋ ਸ੍ਰੀ ਕੇ ਜੋ ਉਹਨਾਂ ਨੇ ਕਿਹਾ ਕੀ ਕੀ ਕਿਹਾ ਆਹ ਜੀ ਕਿ ਉਹਨਾਂ ਨੇ ਨਾ ਉਹ ਕੀ ਕਹਿੰਦੀ ਜੋ ਉਹ ਆਂਦੇ ਹੀ ਬ ਚਾਚਾ ਜੀ ਕੋਲੋਂ ਇਹ ਵੀ ਆਖਿਆ ਤੇ ਚੋਲਾ ਫੜਿਆ ਹੀ ਤੇ ਜਾਣ ਰਿਹਾ ਹੀ ਤਾਂ ਕੰਮ ਨਹੀਂ ਆ ਕੋਈ ਕੋਈ ਦਾੰਦਾ ਨਹੀਂ ਦੇ ਯਾਰ ਨਹੀਂ ਬਤਾਉਨੂ ਨਾ ਰੇੜੀ ਦਵਾ ਦਿੰਨਾ ਰੇੜੀ ਦਵਾ ਦਿੰਨਾ ਹਾਂਜੀ ਹਾਂਜੀ ਤੇ ਰੇੜੀ ਦਾ ਫਿਰ ਬੱਬਾ ਹੀ ਕਹ ਲੂਗੀ ਕੰਮ ਕਰ ਲੂਗੀ ਰੇੜੀ ਦਾ ਮਤਲਬ ਸਾਡੇ ਰੋਡ ਆ ਨਾ ਲਾਗੇ ਅੱਛਾ ਜਲੰਧਰ ਰੋਡ ਅੱਛਾ ਤੇ ਇਤਰੇ ਗੁਰਦੁਆਰੇ ਤੀਕਾ ਸਾਡਾ ਮਤਲਬ ਪਿੰਡੇ ਹਟਮਾ ਅੱਛਾ ਤੇ ਤੁਸੀਂ ਸਬਜ਼ੀ ਵੇਚ ਲੋਗੇ ਮਤਲਬ ਉੱਥੇ ਲਾ ਦੇ ਸਬਜ਼ੀ ਵੇਚ ਲੋਗੇ ਮੈਂ ਦਾ ਜਿਹੜੀਆਂ ਦੇ ਤੱਕਾ ਲਾ ਦੇ ਨਾ ਨਾਲ ਨਾਲ ਛੱਡੀ ਲਈਆਂ ਅੱਛਾ ਪਹਿਲੇ ਵੀ ਵੇਚਦੇ ਰਹੇ ਸੀ ਪਹਿਲੇ ਹਾਂਜੀ ਅੱਛਾ ਹੋ ਰਹੀ ਹੈ ਜੀ ਟੁੱਟ ਜੇ ਮੇਰੇ ਭਰਾ ਦੀ ਉਹ ਲਿਆ ਰੋਟੀ ਕਿੱਦਾਂ ਫਿਰ ਰੋਟੀ ਦਾ ਇਸੇ ਤਰ੍ਹਾਂ ਜਿਹੜਾ ਮਦਲਿਆ ਸਿਰਸ਼ਣਾ ਹੁੰਦੀ ਹੈ ਪੈਨਸ਼ਨ ਤੋਂ ਹੀ ਉਹ ਬੱਚੇ ਦੀ ਵੀ ਲੱਗੀ ਆ ਅੱਛਾ ਉਹ ਦਾ ਮਾਬੂਸ ਹਾਂਜੀ ਸਿੱਧਾ ਵਾ ਉਹਦੀ ਪੈਨਸ਼ਨ ਆ ਜਾਂਦੀ ਇੱਕ ਤੁਹਾਡੀ ਵੀ ਆ ਜਾਂਦੀ ਇਹਨਾਂ ਦੀ ਵੀ ਆ ਜਾਂਦੀ ਆ ਤੇ ਰੋਟੀ ਚੱਲ ਪੰਦੀ ਆ ਹਾਂ ਠੀਕ ਅੱਛਾ ਅੱਛਾ ਮਤਲਬ ਇਹ ਚ ਕੀ ਕੀ ਲੈ ਕੇ ਆਏ ਇਹਦੇ ਜਦੋਂ ਅਟੀ ਲੈ ਕੇ ਆਏ ਤੇ ਲਿਆਓ ਆਪਾਂ ਵੀ ਖਾਣੇ ਚਲੋ ਆਜੋ ਆ ਵੀ ਮੁੰਡਾ ਕੋਈ ਬਾਗਲਾ ਖੋਲੀਏ ਬੈਠੋ ਠੀਕ ਹੈ ਆਜੋ ਆਜੋ ਰੋਟੀ ਖਾਈਏਗੇ ਲੈ ਕੇ ਆਈ ਹਾਂ ਇਹ ਕਾਦੇ ਨਾਂ ਰੋਟੀ ਕਹਿੰਦਾ ਗਲੇ ਇਹ ਤੋਰੀ ਹੈ ਜੇ ਤੇ ਨਾਲ ਆ ਲੈ ਆਓ ਲੈ ਆਓ ਖਾਈਏ ਕਿ ਤੋਰੀਆਂ ਨਾਲ ਆਹਾ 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 ਲਓ ਬੱਬੀ ਮੈਂ ਤੁਹਾਨੂੰ ਸਾਡੇ ਕੋਲ ਲੈ ਗਿਆ ਰੋਟੀ ਹੈ ਰੋਟੀ ਖਾਦੀ ਨਹੀਂ ਹੁੰਦੀ ਹੈ ਤੀ ਆੜੀ ਉਤਰੇ ਪਈ ਹੈ ਇਹਨੇ ਖਾਣੀ ਹੋਣੀ ਬੱਬਾ ਤੋਂ ਰੋਟੀ ਹੈ ਮੈਂ ਖਾ ਸਕ ਲਈ ਆਵੀ ਸਿੰਘ ਬੜਾ ਚੂ ਹੈਗਾ ਜੀ ਆਪ ਕੋ ਖਾਏ ਐ ਇਹ ਵੀ ਲੱਭਦਾ ਰਹਿੰਦਾ ਇਹੋ ਜੀਆਂ ਚੀਜ਼ਾਂ ਆ ਜਾਓ ਵਧੀਏ ਰੋਟੀ ਖਾਈ ਮਾਤਾ ਬਜਾ ਬਜਾ ਮਤਲਬ ਤਲੀ ਨਾਲ ਨਹੀਂ ਤੁਹਾਨੂੰ ਗੁਰਨਾਮ ਦੱਸ ਰਾਜ ਤੁਹਾਨੂੰ ਕਹੀ ਸੱਜਣ ਲੈ ਤੇ ਅੱਛਾ ਅਮਰ ਅੱਛਾ ਕਿਆ ਵਾ ਅਮਰ ਦਾ ਦੀ ਕੁਰਸੀ ਕੋ ਵਾਹਿਗੁਰੂ ਵਾਹਿਗੁਰੂ ਚੜ ਦੀ ਗਲਾ ਅਛਾ ਤੈਹੀ ਵੀ ਛਕਿਆ ਅਮਰਤ ਵੈਰੀ ਗੁੱਡ ਠੀਕ ਆ ਲਿਓ ਮਾਤਾ ਜੀ ਥੋੜੀ ਜਿਹੀ ਦਰੋ ਸਬਜੀ ਧੰਨ ਗੁਰੂ ਰਾਮਦਾਸ ਲਿਓ ਪਾ ਦਿਓ ਥੋੜੀ ਜਿਹੀ ਪਾ ਦਿਓ ਸਬਜੀ ਲਓ ਬਾਬਾ ਬਸ ਹੀ ਬਾਤ ਧੰਨਵਾਦ ਮਾਤਾ ਜੀ ਧੰਨ ਗੁਰੂ ਰਾਮਦਾਸ ਇਹ ਬਾਬਾ ਤੀਹੀ ਸਾਡੇ ਨਾਲ ਛਕਣਾ ਹੀ ਤਾਂ ਕਰਕੇ ਤੀਹੀ ਛਕਿਆ ਨਹੀਂ ਹੈ ਮਾਤਾ ਜੀ ਤੂੰ ਸਾਡੇ ਕੋਲ ਵਾਸੇ ਇੱਕ ਲੈ ਕੇ ਆਈਂ ਫਿਰ ਹੈ ਸਾਡੇ ਵਾਸੇ ਇੱਕ ਲੈ ਕੇ ਆਈਂ ਤੂੰ ਫਿਰ ਹੈਣਾ ਚਲੋ ਚੱਕੋ ਚੱਕੋ ਬਾਬਾ ਜੀ ਤੁਹਾਨੂੰ ਕਹਿੰਦੀ ਸੀ ਵੀ ਬਾਬਾ ਜੀ ਤੁਹਾਨੂੰ ਮਿਲਣਗੇ ਸਵਾਤੀ ਤੇ ਜਿਹੜਾ ਸ਼ੋਰਟੇਜ ਆਇਆ ਹੋ ਹੂੰ ਆ ਗੱਲ ਹੈ ਆਈ ਫੇਟ ਹੈ ਮਦੈ ਅਕੀ ਨਮਰਾਈ ਸਬਜੀ ਸਬਜੀ ਕਿਹਨੇ ਮਲਾਈ ਜਾ ਬੜੀ ਬੜੀ ਸਵਾਦ ਵਾਲੀ ਬਾਬਾ ਜੀ ਸਬਜੀ ਹੈ ਇਹ ਇਹ ਤਾਂ ਤੁਸੀਂ ਨਾ ਮੇਰੇ ਤੇ ਕਰ ਲੋ ਕਿ ਇਹ ਸਾਨ ਕਰਦਾ ਰੋਟੀ ਖਵਾ ਕੇ ਹੈ ਨਹੀਂ ਨਹੀਂ ਆਪਾਂ ਭੁੱਖੇ ਨੂੰ ਰੋਟੀ ਖਵਾਣੀ ਵਧੀਆ ਗੱਲ ਹੁੰਦੀ ਜੀ ਬੱਸ ਬਾਬਾ ਜੀ ਦਾਲਾਂ ਦਾਲ ਤੇ ਮੋਹਰ ਹੁੰਦੀ ਆ ਦਾਲਾਂ ਦਾਲ ਤੇ ਮੋਹਰ ਹੁੰਦੀ ਆ ਤੁਹ ਹੀ ਖਵਾਤੀ ਮੈਨੂੰ ਰੋਟੀ ਹਣਾ ਹਾਂਜੀ ਓ ਤੁਹਾਡੇ ਗਿਆ ਮੇਰਾ ਘਰ ਮਾਤਾ ਠੀਕ ਆ ਹੁਣ ਤੂੰ ਮੈਨੂੰ ਦੱਸ ਆਪਣੇ ਪੁੱਤ ਤੋਂ ਤੁਹਾਨੂੰ ਕੀ ਕੀ ਚਾਹੀਦਾ ਫਿਰ ਆਪਣੀ ਮਾਂ ਨੂੰ ਕੁਝ ਦੇਣਾ ਬਣਾਣਾ ਦੱਸ ਮਾਤਾ ਦੱਸੋ ਨਾ ਕੀ ਕੀ ਚਾਹੀਦੀ ਆ ਹੈ ਆਇਆ ਨਾ ਦੇਰੀ ਨਹੀਂ ਹੋ ਜਾ ਜੜੀ ਚਾਹੀਦੀ ਜਾਂ ਤੁਹਾਨੂੰ ਨਾ ਕੱਲ ਨੂੰ ਕੱਲ ਨਹੀਂ ਪਰਸੋਂ ਤੁਹਾਨੂੰ ਜੜੀ ਦਿੰਨੇ ਆ ਠੀਕ ਆ ਹੁਣ ਦੀ ਰੋਟੀ ਖਵਾਤੀ ਹੈ ਤੁਹਾਡੇ ਮੇਰਾ ਪਰ ਗਿਆ ਠੀਕ ਹੈ ਪਰਸੋਂ ਆਜਣਾ ਤੇ ਬਾਬਾ ਜੀ ਕਿੰਨੇ ਕੰਮ ਨੇ ਬਾਬਾ ਜੀ ਪਰਸੋਂ ਆ ਰਹੇ ਹੋ ਸਵੇਰੇ 12:00 ਹੋਈ ਨਾ ਓਥੇ ਤੇ ਤੁਹਾਨੂੰ ਪਰਸੋਂ ਰੇੜੀ ਦੇ ਦਨੇ ਆ ਤੇ ਤੁਸੀਂ ਸਬਜੀ ਵੇਚੋ ਤੇ ਦੋਵੇਂ ਜੀ ਆਪਣੀ ਰੋਟੀ ਕਮਾਓ ਤੇ ਖਾਓ ਹਾਲ ਗੁਰੂ ਰਾਮ ਦਾਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਚੜ੍ਹਦੀ ਕਲਾ ਜੀ ਠੀਕ ਆ ਜਿਓ ਅੱਗੇ ਆ ਜਿਓ ਠੀਕ ਆ ਠੀਕ ਆ ਜੀ ਤੇ ਨਹੀਂ ਨਹੀਂ ਆਹ ਮਰਤਮਤਾ ਹੀ ਆ ਗਈ ਹੈ ਰੇੜੀ ਤਾਂ ਉਹ ਕਹਿਆ ਸੀ ਨਾ ਕਿ ਤੁਹਾਡੇ ਗੁਰੂ ਨੇ ਤੁਹਾਨੂੰ ਜਿਹੜੀ ਦੇਣੀ ਆ ਗੁਰੂ ਪਾਤਸ਼ਾਹ ਨੇ ਆਹ ਤੁਹਾਡੀ ਜਿਹੜੀ ਆ ਤੇ ਬਾਬਾ ਜੀ ਠੀਕ ਆ ਇਹਦੇ ਤੇ ਹੁਣ ਤੁਸੀਂ ਸਬਜ਼ੀ ਵੇਚਣੀ ਆ ਹਾਂਜੀ ਹਾਂਜੀ ਤੇ ਇਹ ਮਾਤਾ ਜੀ ਵਾਸਤੇ ਸੋਹਣੀ ਰੋਟੀ ਕਮਾਣੀ ਆ ਠੀਕ ਆ ਬਾਬਾ ਜੀ ਇਹ ਤੁਹਾਡੇ ਗੁਰੂ ਨੇ ਦਿੱਤੀ ਆ ਤੇ ਹੈ ਪਾਣੀ ਝਲ ਝਲ ਕੇ ਖਿਲੇ ਗਏ ਮੇਰੇ ਵਾਸਤੇ ਮੈਂ ਖਾਦੀ ਭੁੱਲ ਗਿਆ ਪ੍ਰਸ਼ਾਦੇ ਲਿਆਉਂਦੇ ਸਬਜ਼ੀ ਭੁੱਲ ਗਏ ਪ੍ਰਸ਼ਾਦੇ ਲਿਆਉਂਦੇ ਆ ਫਿਰ ਰੋਟੀ ਖਾਦੀ ਨਹੀਂ ਹੁਣ ਨਹੀਂ ਮੇਰੇ ਵਾਸਤੇ ਖਿਲੇ ਗਏ ਹੀ ਉਹ ਫਿਰ ਨਮਸਕਾਰ ਕਰ ਦੁੱਤਾ ਹੈ ਰੋਟੀ ਵੀ ਖਾਦੀ ਨਹੀਂ ਤੇ ਕੀ ਖਲੇਗੀ ਆਏ ਮੇਰੇ ਮੇਰੇ ਵਾਸਤੇ ਪ੍ਰਸ਼ਾਦੇ ਖਲੇ ਗਿਆ ਆਏ ਆ ਤੁਹਾਡੇ ਲੋਟੇ ਕੋਟੇ ਲੈ ਮੇਰੇ ਕੋਲ ਬਿਸਕੁਟ ਖਲੇ ਗਿਆ ਲੈ ਦੇ ਦੋ ਫਿਰ ਬਿਸਕੁਟ ਧੰਨਵਾਦ ਮਾਤਾ ਜੀ ਧੰਨਵਾਦ ਬਿਸਕੁਟ ਖਾਵਾਂਗੇ ਆਪਾਂ ਅੱਜ ਠੀਕ ਹੈ ਤੇ ਬਾਪੂ ਜੀ ਆਹ ਥੋੜੀ ਮਾਇਆ ਜੀ ਠੀਕ ਹੈ ਜੀ ਇਹ ਥੋੜੀ ਮਾਇਆ ਵਾ ਠੀਕ ਹੈ ਇਹ ਤੁਸੀਂ ਰੱਖੋ ਇਹਦੇ ਨਾਲ ਤੁਸੀਂ ਸਬਜੀ ਪਾਣੀ ਹੈ ਮਾਤਾ ਜੀ ਠੀਕ ਹੈ ਸਬਜੀ ਪਾ ਕੇ ਤੇ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਹੈ ਠੀਕ ਹੈ ਤੁਹਾਨੂੰ ਦੇਨ ਵਾਲਾ ਕੋਣ ਹੈ ਤੁਹਾਡਾ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਠੀਕ ਹੈ ਮਤ ਮਾਤਾ ਜੀ ਆਪਾਂ ਦਾ ਬਿਸਕੁਟ ਲੈ ਕੇ ਚੱਲੇ ਤੁਹਾਡੇ ਵੀ ਇੱਕ ਜਿਹੜਾ ਤੁਸੀਂ ਮੇਰੇ ਕੋਲ ਲੈ ਕੇ ਆਈ ਗਿਫਟ ਚਲੋ ਠੀਕ ਹੈ ਮਤ ਮਾਤਾ ਜੀ ਹੁਣ ਦਿਓ ਜਜਤ ਹੈ